ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Fateh dairy farm ਵਿੱਚ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਆ ਪਿੰਡ ਪੜਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਮੇਰੇ ਕੋਲ ਇੱਕ ਗਾਂ ਵਿਕਾਊ ਆ। ਕੀ ਇਹਦਾ ਮਿਲਕ ਆ, ਕੀ ਪ੍ਰਾਈਜ਼ ਆ, ਸਾਰੀ ਡਿਟੇਲ ਆਪਾਂ ਬਾਈ ਕੋਲ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਹਾਡਾ ਬਹੁਤ ਬਹੁਤ welcome ਹੈ ਆਪਣੇ ਚੈਨਲ ਫਤਿਹ ਡੇਅਰੀ ਫਾਰਮ ਵਿੱਚ। ਤੁਸੀਂ ਆਪਣੇ ਫੋਨ ਤੇ ਬੁਲਾਇਆ ਵੀਡੀਓ ਵਾਸਤੇ, ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਕੀ ਡਿਟੇਲ ਗਾਂ ਦੀ?
ਗਾਂ ਦੀ ਡਿਟੇਲ ਆ ਵੀਰ ਜੀ, ਦੂਸਰਾ ਸੂਆ ਜੀ ਇਹਦਾ।
ਸੂਆ ਦੂਸਰਾ।
ਹਾਂਜੀ।
ਤੇ ਮਿਲਕ ਕੀ ਇਹਦਾ?
ਮਿਲਕ ਅੱਠ ਕਿਲੋ ਆ ਜੀ।
ਅੱਠ ਕੇ ਜੀ।
ਹਾਂਜੀ।
ਤੇ ਸੂਈ ਕਦੋਂ ਏ?
ਸੂਈ ਨੂੰ ਆ ਜੀ ਦੋ ਮਹੀਨੇ ਹੋ ਗਏ ਆ ਜੀ।
ਦੋ ਮਹੀਨੇ ਹੋ ਗਏ ਆ।
ਹਾਂਜੀ।
ਬਾਕੀ ਥਣ ਦੀ ਪੂਰੀ ਬਰਾਬਰ ਹੈ ਧਾਰ?
ਹਾਂਜੀ ਹਾਂਜੀ, ਬਰਾਬਰ ਆ ਜੀ। ਆਪਾਂ ਧਾਰਾਂ ਮਾਰ ਕੇ ਹੁਣੇ ਵਿਖਾ ਦੇਣੀ, ਚੈੱਕ ਕਰਾ ਕੇ ਵਿਖਾ ਦੇਣੀ ਆ ਵੀਰਾਂ ਨੂੰ ਸਾਰਿਆਂ ਨੂੰ।
ਹਾਂਜੀ ਹਾਂਜੀ।
ਫਿਰ ਆਉਣ ਵਿੱਚ ਸਾਰਿਆਂ ਨੂੰ ਦਿੱਕਤ ਨਹੀਂ ਹੁੰਦੀ, ਪਰੇਸ਼ਾਨੀ ਨਹੀਂ ਹੁੰਦੀ।
ਹਾਂਜੀ, ਕੋਈ ਬ- ਸਹੀ ਗੱਲ, ਬਹੁਤ ਵਧੀਆ ਗੱਲ ਕੀਤੀ ਹੈ, ਕਿਉਂਕਿ ਦੂਰੋਂ ਨੇੜੇ ਆਉਣਾ ਹੁੰਦਾ ਵਾ ਤੇ ਕਿਥੇ।
ਹਾਂਜੀ ਹਾਂਜੀ। ਆ ਦੂਰੋਂ ਨੇੜੇ ਆਉਣਾ ਹੁੰਦਾ, ਪਰੇਸ਼ਾਨੀ ਹੁੰਦੀ ਆ, ਅਗਲੇ ਨੇ ਤੇਲ ਫੂਕ ਕੇ ਆਉਣਾ ਹੁੰਦਾ ਵੀਰ ਜੀ।
ਹਾਂਜੀ ਹਾਂਜੀ, ਬਿਲਕੁਲ ਵੀਰ, ਸਹੀ ਗੱਲ ਹੈ, ਕਿਸੇ ਨੂੰ ਦਿੱਕਤ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ, ਆਪਣਾ ਪੂਰਾ ਐਡਰੈਸ ਬੋਲੋ ਜੀ।
ਐਡਰੈਸ ਪਿੰਡ ਆਪਣਾ ਜੀ ਪ੍ਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਫੋਨ ਨੰਬਰ ਆਪਣਾ ਵੀਰ ਜੀ?
ਫੋਨ ਨੰਬਰ ਅਠਾਸੀ ਤਿੰਨ ਪਝੱਤਰ ਚਾਲੀ ਪੰਜ ਅਠੱਤੀ।
ਹਾਂਜੀ। ਤੇ ਵੀਰ ਜੀ, WhatsApp number ਕੀ ਆਪਣਾ?
WhatsApp number ਇਹੋ ਹੀ ਹੈ ਜੀ।
ਠੀਕ ਹੈ ਜੀ। ਤੇ ਵੀਰ ਜੀ, ਖੋਲਿਓ ਮਾੜਾ ਗਾਂ ਨੂੰ, ਦਿਖਾਈਏ ਆਪਾਂ ਵੀਰਾਂ ਨੂੰ।
ਆ ਖੋਲ ਦੇ।
ਲੋ ਕਿਸਾਨ ਵੀਰੋ, ਥਣ ਚਾਰੇ ਨਿਖੜਵੇਂ ਬਰਾਬਰ ਥਣ, ਹਵਾਨੇ ਦੀ ਬਿਲਕੁਲ ਸਾਫ਼। ਘੁਮਾ ਲਓ, ਘੁਮਾ ਲਓ, ਨਹੀਂ ਲੈ ਲਓ। ਐ ਨਿੱਘੇ ਸੁਭਾਅ ਦੀ ਵਹਿੜ ਆ। ਵੀਰ ਜੀ, ਪੂਰੀ ਸੀਲ ਠੰਡੀ ਆ?
ਹਾਂਜੀ ਹਾਂਜੀ, ਬਿਲਕੁਲ ਸੀਲ ਠੰਡੀ ਆ ਜੀ, ਜਿੱਦਾਂ ਮਰਜ਼ੀ ਭਾਵੇਂ ਜਵਾਕ ਬੈਠਾ ਰਵੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਆਪਾਂ ਮੁੱਲ ਕੀ ਕੀਤਾ ਇਹਦਾ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਰੱਖਿਆ ਜੀ, ਅਠਾਰਾਂ ਹਜ਼ਾਰ ਰੁਪਇਆ ਕਰਦੇ ਆ ਜੀ।
ਹਾਂਜੀ। ਅਠਾਰਾਂ ਹਜ਼ਾਰ ਤੇ ਕੋਈ ਮਾਣ ਤਾਣ?
ਮਾਣ ਤਾਣ ਜਿਹੜਾ ਵੀਰ ਲਊਗਾ ਜੀ ਉਹਨੂੰ ਫੁੱਲ ਕਰਾਂਗੇ ਜੀ।
ਹਾਂਜੀ।
ਹਾਂਜੀ। ਇਹਨੂੰ ਬਣੀ ਨੂੰ ਵੀ ਵੀਹ ਬਾਈ ਦਿਨ ਪੱਚੀ ਹੋ ਗਏ ਆ, ਤੇ ਆਪਾਂ ਤੇ ਅਗਲੇ ਨੂੰ ਖਾਲੀ ਕਰਕੇ ਦੇਣੀ ਆ, ਅਗਲਾ ਆਪਦੀ ਚੈੱਕ ਕਰਾ ਲਵੇ, ਉਹ ਅਗਲੇ ਦੀ ਕਿਸਮਤ ਜੇ ਸੂਣ ਨਾਲ ਨਿਕਲ ਆਈ।
ਠੀਕ ਹੈ ਜੀ। ਠੀਕ ਠੀਕ ਹੈ। ਠੀਕ ਠੀਕ ਹੈ ਜੀ। ਹਾਂਜੀ, ਉਹ ਡਿਪੈਂਡ ਕਰਦਾ ਅਗਲੇ ਦੇ। ਠੀਕ ਹੈ ਜੀ। ਤਾਂ ਵੀ ਠੀਕ ਹੈ ਜੀ, ਨਾ ਵੀ ਫਿਰ।
ਹੁਣ ਆਪਾਂ ਧਾਰਾਂ ਮਾਰ ਕੇ ਵਿਖਾ ਦੇਣੀਆਂ ਜੀ,
ਦਿਖਾਓ ਵੀਰ ਜੀ।
ਪਸਮਾ ਕੇ ਵਿਖਾ ਦਿੰਦੇ ਆ।
ਬਹੁਤ ਵਧੀਆ ਵੀਰ ਗੱਲ ਹੈ ਜੀ।
ਨਹੀਂ ਲੋੜ।
ਹਾਂਜੀ।
ਕੋਈ ਭਾੜੇ ਦੀ ਨਹੀਂ ਲੋੜ।
ਠੀਕ ਹੈ ਜੀ।
ਐਦਾਂ ਹੀ ਬਹਿ ਜਾਈਦਾ ਜੀ।
ਬਹੁਤ ਐ ਸੁਭਾਅ ਦੀ ਸ਼ਾਂਤ ਹੈ। ਵੀਰ ਕਹਿੰਦਾ ਕੋਈ ਬੱਚਾ ਵੀ ਹੋ ਸਕਦਾ। ਆਹ ਵੇਖ ਲਓ ਕਿਸਾਨ ਵੀਰੋ, ਬਿਲਕੁਲ ਤੁਹਾਡੇ ਸਾਹਮਣੇ ਆ। ਬਿਲਕੁਲ ਨਿੱਘਾ ਸੁਭਾਅ ਆ।
ਕਿਸੇ ਵੇਲੇ ਘਰਦਿਆਂ ਨੇ ਚੋਣੀ ਹੁੰਦੀ, ਕਿਸੇ ਦੇ ਨੇ।
ਹਾਂਜੀ, ਕੋਈ ਆਪਣੇ ਮਾਤਾ, ਕੋਈ ਭੈਣ ਕੋਈ ਚੋ ਲੈਂਦੀ ਆ।
ਕਿ ਮਾਤਾ ਕੇ ਭੈਣ ਨੇ ਚੋਣੀ ਹੁੰਦੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਵੀਰ, ਸਹੀ ਗੱਲ ਆ।
ਆ ਵੇਖ ਲਓ ਜੀ ਐ ਪੂਰੀ,
ਆ ਵੇਖ ਲਓ ਵੀਰੋ, ਬਿਲਕੁਲ ਗਾਂ ਪਸੰਦੀ ਆ।
ਐ ਪੂਰੀ ਥਣ ਥੁਣ ਓਕੇ।
ਹਾਂਜੀ ਵੀਰ, ਧਾਰਾਂ ਕੱਢੋ ਮਾੜੀਆਂ ਜੀ। ਲਓ ਵੀਰੋ, ਬਿਲਕੁਲ ਚੈੱਕ ਆ।
ਐ ਨਾ ਕੋਈ ਭੂਰ ਨਾ ਕੋਈ ਛਿੱਟਾ।
ਧਾਰ ਪੱਧਰੀ ਧਾਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ।
ਓਕੇ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਹਾਂਜੀ।
ਵੀਰ ਜੀ, ਕੋਈ ਕਹਿਣਾ ਚਾਹੁੰਦਾ ਹੋਵੇ?
ਇਹ ਬਸ ਵੀਰ ਜੀ, ਕੁਛ ਨਹੀਂ ਕਹਿਣਾ ਚਾਹੁੰਦੇ ਆਪਾਂ, ਇਹੋ ਕਹਿੰਦੇ ਆ ਵੀ ਆਪਦੀ ਤਸੱਲੀ ਕਰਕੇ ਲਓ।
ਠੀਕ ਹੈ ਵੀਰ ਜੀ।
ਹਾਂਜੀ, ਪੂਰਾ ਟਨਕਾ ਕੇ ਲਓ ਪਸ਼ੂ।
ਬਸ ਬਸ ਜੀ।
ਕਿਹੜਾ ਰੋਜ਼ ਰੋਜ਼ ਲਿਆ ਜਾਂਦਾ, ਇਹਨੇ ਘਰ ਰੱਖਣ ਨੂੰ ਲੈਣਾ, ਇੱਕ ਵਾਰੀ ਲੈਣਾ।
ਹਾਂਜੀ ਹਾਂਜੀ। ਹਾਂਜੀ
ਆਪਦੀ ਪੂਰੀ ਤਸੱਲੀ ਕਰੇ, ਆਪਣੇ ਕੋਲੇ ਆਵੇ, ਦੋ ਡੰਗ ਆਪਦੀ ਚਵਾਈ ਕਰਕੇ ਲਵੇ।
ਹਾਂਜੀ, ਕੋਈ ਵੀ ਇੱਕ।
ਹਾਂਜੀ, ਓਕੇ।
ਠੀਕ ਠੀਕ ਠੀਕ, ਚਲੋ ਓਕੇ ਵੀ, ਧੰਨਵਾਦ ਜੀ, ਮਿਹਰਬਾਨੀ।